ਚੱਕ।
ਲਾ ਕੇ ਤੇ ਤੈਨੂੰ ਵਿਹਲਾ ਕਰਕੇ ਨਾਲੇ ਤੈਨੂੰ ਵਿਹਲਾ ਹੋ ਜਾਊਗਾ ਤੂੰ।
ਹੋਰ।
ਤੇ ਨਾਲੇ ਚੱਲ ਅਸੀਂ ਮੈਂ ਆਪਦਾ ਕੰਮ ਧੰਦਾ, ਇਹਨਾਂ ਤਾਂ ਚੱਲ ਲੱਗ ਹੀ ਜਾਣਾ ਖੇਤ।
ਇਧਰ ਤਾਂ ਲੱਗ ਹੀ ਜਾਣਾ ਜਾ ਕੇ।
ਸਾਹਮਣੇ ਵਾਲਾ ਉਦੋਂ ਹੀ ਤਕੜਾ ਹੁੰਦਾ।
ਹੁਣ ਆਪਾਂ ਆਏ ਆ ਰਾਤ ਨੂੰ ਮੰਡੀ 'ਚ, ਰਾਤ ਨੂੰ ਆ ਵੀ ਭਰੀ ਜਾਂਦੇ ਆ ਬੋਰੀਆਂ ਬਾਰੀਆਂ। ਇੱਧਰ ਵੀ ਬੰਦੇ ਲੱਗੇ ਪਏ ਆ। ਆਹ ਦੇ ਇੱਧਰ ਦੇਖੋ, ਇੰਨੀਆਂ ਭਰਤੀਆਂ ਪਈਆਂ ਨੇ, ਮਿਹਨਤ ਆ ਵੀ ਇਹਨਾਂ ਦੀ ਵੀ। ਲਓ, ਜਿਹੜੇ ਮਿਹਨਤ ਕਰਕੇ ਖਾਂਦੇ ਉਹਨਾਂ ਦਾ ਨਹੀਂ, ਜਿਹੜੇ ਹਰਕਤਾਂ ਕਰਦੇ ਉਹਨਾਂ 'ਤੇ ਚੱਲ ਗੁੱਸਾ ਆਉਂਦਾ ਵੀ ਇਹ ਤਾਂ ਮਿਹਨਤ ਦੀ ਰੋਟੀ ਖਾਂਦੇ ਆ ਵਿਚਾਰੇ ਮਿਹਨਤ ਕਰਕੇ। ਰਾਤ ਨੂੰ ਉਹ ਪੈਂਦੇ ਜਿੱਥੇ ਪੈਂਦੇ, ਤੁਹਾਨੂੰ ਮੈਂ ਉਹ ਵੀ ਜਗ੍ਹਾ ਵੀ ਦਿਖਾਊਂਗਾ, ਸਵੇਰੇ ਦਿਖਾ ਦੂੰਗਾ। ਹੁਣ ਹਨੇਰਾ ਵਾ ਕਰਕੇ ਦਿਸਣਾ ਨੀਗਾ। ਹੁਣ ਦੇਖੋ ਸਾਰੀ ਮੰਡੀ 'ਚ ਰੌਣਕਾਂ ਇਹਨਾਂ ਦੀਆਂ ਹੀ ਆ, ਇਹਨਾਂ ਬਿਨਾਂ ਰੌਣਕ ਵੀ ਹੈ ਨਹੀਂ ਗੀ। ਜੇ ਨਾ ਇਹ ਆਉਣ ਤਾਂ ਰੌਣਕ ਮੇਲਾ ਬਸ ਸਾਰਾ ਮਿੱਟੀ ਆ ਸਮਝ ਲਓ। ਆਵੇ ਆਈ ਜਾਂਦਾ ਵਾ ਕੋਈ, ਜਾਈ ਜਾਂਦਾ ਵਾ, ਵੇਖ ਸਕਦੇ ਆ ਟਰੱਕ ਭਰੀ ਜਾਂਦੇ ਆ, ਲੋਡ ਹੋਈ ਜਾਂਦੇ ਆ। ਹਾਂਜੀ, ਤਾਂ ਦਿਨ ਦੀ ਸ਼ੁਰੂਆਤ ਹੋ ਚੁੱਕੀ ਆ ਮੰਡੀ 'ਚ ਆਪਾਂ, ਤੇ ਤੁਹਾਨੂੰ ਦਿਖਾਉਣੇ ਆ ਸੁਬਾਹ ਸੁਬਾਹ ਮੰਡੀ ਦਾ ਕੀ ਮਾਹੌਲ ਹੁੰਦਾ। ਤੇ ਮੈਂ ਇੱਧਰ ਉਹੀ ਗੱਡੀ ਗਰਮ ਕਰਨ ਆਇਆ ਸੀਗਾ ਮਾੜਾ ਜਿਹਾ, ਮੈਂ ਬਾਹਰ ਆਇਆ ਸੀ, ਇੱਧਰ ਸਾਈਡ ਤੇ ਆਇਆ ਸੀ ਕਿਤੇ। ਤੇ ਹੁਣ ਆਪਾਂ ਚੱਲਦੇ ਆ, ਤੁਹਾਨੂੰ ਦਿਖਾਉਣੇ ਆ ਸਵੇਰੇ ਸਵੇਰੇ ਮੰਡੀ ਕਿੱਦਾਂ ਹਾਲਾਤ ਹੁੰਦੇ ਮੰਡੀ 'ਚ, ਕੀ ਰੌਣਕ ਹੁੰਦੀ ਆ ਸੁਬਾਹ ਸੁਬਾਹ ਦੀ ਮੰਡੀ 'ਚ। ਆਹ ਦੇਖ ਸਕਦੇ ਆ ਮੰਡੀ ਆ, ਤੁਹਾਨੂੰ ਮੰਡੀ ਦੇ ਵਿੱਚ ਲੈ ਚੱਲਦੇ ਆ। ਆਹ ਮੰਡੀ ਆ, ਵੇਖ ਲਓ ਇੱਥੋਂ ਦੇ ਹਾਲਾਤ ਵੇਖ ਲਓ, ਆਹ ਵੇਖ ਲਓ, ਆਹ ਲਓ ਗੱਡੀਆਂ ਗੱਡੀਆਂ ਖੜੀਆਂ ਮਾ ਭਰਨ ਨੂੰ, ਫਿਰ ਕੰਡੇ ਕੁੰਡੇ ਲਾਉਣਗੇ ਲੱਗਦਾ ਅੱਜ। ਕਹਿ ਕਵਾ ਕੇ ਆਹ ਕੰਡਾ ਕਹੀ ਨਵਾਂ ਪੱਖਾ ਤਾਂ ਲਵਾਵਾਂਗੇ ਨਾ, ਕਹਿ ਕਵਾ ਕੇ ਪੱਖਾ ਲੱਗਾ ਹੋਊਗਾ ਫੇਰ ਹੀ ਕੰਡਾ ਲੱਗੂਗਾ। ਆਹ ਦੇਖ ਲਓ, ਆਹ ਲਓ ਇੱਧਰ ਵੀ ਅਜੇ ਰੌਣਕ ਮੱਠੀ ਮੱਠੀ ਆ, ਅਜੇ ਤਾਂ ਉੱਠ ਰਹੇ ਆ। ਆਹ ਆਪਣੀ ਫਾੜ ਆ ਗਈ। ਲਓ ਉਹ ਮੰਜਾ ਪਿਆ ਵਾ ਚਿੱਟੇ ਸਰਾਣੇ ਵਾਲਾ ਆਪਣਾ। ਆਹ ਗਟਾਰਾਂ ਦੀ ਸੁਬਾਹ ਸੁਬਾਹ ਪਾਰਟੀ ਚੱਲਦੀ ਆ। ਮੈਂ ਕਹਿੰਦਾ ਮੌਜਾਂ ਨਾਲ ਜਿੱਥੇ ਮਰਜ਼ੀ ਖਾ ਸਕਦੇ ਆ, ਬੰਦਾ ਨਹੀਂ ਨਾ ਐਂ ਖਾ ਸਕਦਾ ਜਾ ਕੇ, ਬੰਦਾ ਆਪਦੀ ਮਿਹਨਤ ਦੀ ਕਰਕੇ ਆਪਦੇ ਘਰੇ ਆ ਕੇ ਖਾ ਸਕਦਾ। ਆਹ ਵੇਖੋ ਢੇਰੀਆਂ ਦੇ ਕਿਵੇਂ ਬੈਠੀਆਂ, ਖਾ ਖੂ ਕੇ ਜਾਣਗੀਆਂ, ਸਿੱਧਾ ਜਾ ਕੇ ਵੀ ਇਹੀ ਆ ਜਾਣਾ, ਸਾਈਡ ਨੂੰ ਮੁੜ ਕੇ ਵੀ ਇਹੀ ਆ ਜਾਣਾ। ਤੁਹਾਨੂੰ ਸਿੱਧਾ ਇੱਧਰ ਵੇਖ ਸਕਦਾ, ਇੱਧਰ ਆਹ ਵਾ।
ਆ ਇੱਧਰ ਵੇਖ ਲਓ, ਆਏ ਸਾਹਮਣੇ ਸਿਰੇ ਤੇ ਜਾ ਕੇ ਫਾੜਾਂ ਖਤਮ ਹੋ ਜਾਂਦੀਆਂ ਵਾ। ਇੱਥੇ ਟਰੱਕ ਟੁੱਕ ਭਰੀ ਜਾਂਦੇ ਆ ਨਾ। ਉਹ ਪੱਖਾ ਲੱਗਣ ਵੀ ਲੱਗ ਗਿਆ ਸਾਰੇ ਕਿਸੇ ਦੇ। ਉਹ ਦੇਖ ਲਿਆ, ਉਹ ਵੇਖ ਲਿਆ, ਉਹ ਵੇਖ ਲਿਆ, ਆਹ ਟਰੈਕਟਰ ਟੂਟਰ ਖੜੇ ਲੋਕਾਂ ਦੇ। ਬਸ ਉਹ ਸਾਹਮਣੇ ਜਾ ਕੇ ਫੜਾਂ ਮੁੱਕ ਜਾਂਦੀਆਂ। ਜਿਹੜਾ ਖੰਭਾ ਨੀਰਦਾ ਵਾ, ਉਹ ਅਖੀਰਲੀ ਫੜ, ਉਹ ਵੱਡੀ ਫੜ ਆ। ਹੁਣ ਇੱਥੋਂ ਮੁੜ ਚੱਲਦੇ ਹਾਂ ਆਪਾਂ, ਠੀਕ ਆ। ਤੁਹਾਨੂੰ ਦਿਖਾ ਤੀਆਂ। ਉਹ ਪੱਖਾ ਲਾਈ ਜਾਂਦੇ ਆ ਵਿਚਾਰੇ। ਹਜੇ ਬੈਟਰੀਆਂ ਲੋ ਆ, ਹਜੇ ਬੈਟਰੀਆਂ ਨਾ ਚਾਰਜ ਨਹੀਂ, ਤਾਂ ਕਰਕੇ ਐਂ ਬੈਠੀਆਂ ਵਾ ਇਹ। ਇਹਦਾ ਮਸ਼ੀਨਾਂ ਜਦੋਂ ਕੰਮ ਕਰਨ ਲੱਗ ਜਾਣ ਉਦੋਂ ਨਹੀਂ ਇਹ ਇਹਦੇ ਵੀ ਐਂ ਥੋੜ੍ਹਾ ਕਰਨਾ ਕਿ ਬਾਹਲਾ ਕਰਨਾ, ਠੀਕ ਆ। ਇਹ ਸੀ ਮੰਡੀ ਦਾ ਵਿਊ ਸਾਰਾ ਤੁਹਾਨੂੰ ਜਿਹੜਾ ਦਿਖਾਇਆ। ਹਾਂਜੀ, ਤਾਂ ਹੁਣ ਆਪਾਂ ਚੱਲੇ ਆ ਘਰੇ ਤੇ ਡੈਡੀ ਨੇ ਹੁਣਾਂ ਨੇ ਜਾਣਾ ਲੁਧਿਆਣੇ ਨੂੰ, ਉਹਨਾਂ ਨੂੰ ਗੱਡੀ ਫੜਾਉਣੀ ਆ। ਜੈਤਵਾਲ ਫੜਾ ਦੂੰਗਾ ਮੈਂ, ਜਿਹੜਾ ਬੰਦਾ ਲੈ ਕੇ ਜਾਊਗਾ ਗੱਡੀ ਉਹਨੂੰ ਜਾ ਕੇ ਜੈਤਵਾਲ ਫੜਾ ਕੇ ਆਉਣੀ ਆ। ਡੈਡੀ ਨੂੰ ਵੀ ਇੱਥੋਂ ਨਾਲ ਹੀ ਲੈ ਜਾਣਾ, ਬਾਅਦ ਚ ਉੱਥੋਂ ਮੈਂ ਮੰਡੀ ਆ ਜਾਊਂਗਾ, ਠੀਕ ਆ। ਤਾਂ ਬਣੇ ਰਹੋ ਬਲੌਗ 'ਚ, ਅੱਜ ਵੀ ਤੁਹਾਨੂੰ ਦਿਖਾਉਣੇ ਆ ਉੱਥੇ ਮੰਡੀ 'ਚ ਗੱਲਾਂ ਬਾਤਾਂ ਕਰਦੇ ਆ, ਤੁਹਾਨੂੰ ਵਿਛਾਉਣੇ ਆ ਜਾ ਕੇ ਵੀ ਕਿਸੇ ਨਾਲ ਗੱਲਬਾਤ ਕਰਦੇ ਆ ਕਿਵੇਂ ਕਿੰਨਾ ਟਾਈਮ ਬੈਠਿਆ ਹੋ ਗਿਆ ਕੋਈ, ਕਿੰਨਾ ਟਾਈਮ ਹੋ ਗਿਆ ਕਿਸੇ ਨੂੰ। ਤੇ ਹੁਣ ਆਪਾਂ ਤੁਹਾਨੂੰ ਜੈਤਵਾਲ ਡੈਡੀ ਨੂੰ ਛੱਡ ਕੇ ਆਈਏ। ਹੁਣ ਆਪਾਂ ਜੈਤਵਾਲ ਜਾ ਕੇ ਵੇਖਦੇ ਆ ਵੀ ਕੀ ਬਣਦਾ ਜੁੜਦਾ, ਉੱਧਰੋਂ ਕਾਹ ਤੇ ਆਉਣਾ ਵਾ, ਠੀਕ ਆ। ਹੁਣ ਆਪਾਂ ਚੱਲੇ ਆ ਜੈਤਵਾਲ ਨੂੰ। ਢੁੱਡੀ ਕੇ ਪਹੁੰਚ ਗਿਆ, ਹੁਣ ਮੈਂ ਮੰਡੀ ਚੱਲਿਆ। ਮੰਡੀ ਤੋਂ ਜਾ ਕੇ ਤੇ ਉੱਥੇ ਰੋਟੀ ਪਾਣੀ ਖਾਣਾ, ਉਹਨਾਂ ਨੂੰ ਚੜਾ ਜਾਂਦਾ ਜੈਤਵਾਲੋਂ। ਉੱਥੋਂ ਮੈਂ ਫਿਰ ਟੈਂਪੂ ਲੈ ਕੇ ਆ ਗਿਆ ਤੇ ਹੁਣ ਮੈਂ ਚੱਲਿਆ ਮੰਡੀ ਪਹੁੰਚ ਗਿਆ, ਯਾਨੀ ਕਿ ਮੈਂ ਤੁਰਿਆ ਜਾਂਦਾ ਵਾਂ ਤੇ ਰੋਟੀ ਪਾਣੀ ਖਾਣੇ ਤੁਹਾਨੂੰ ਦਿਖਾਉਣੇ ਆ ਮੰਡੀ ਦੀ ਹਲਚਲ ਦੇ ਨੇ ਕੀ ਹਲਚਲ ਹੁੰਦੀ ਹੈ। ਚਲੋ ਬਈ, ਸ਼ਾਨ ਦਾ ਸੌਦਾ ਆ ਪਈ ਢੇਰੀ ਆਹੀ ਆ। ਲੈ ਬਈ
ਉਹ ਨਾਲ ਪਹਿਲਾਂ
ਦੇਖ ਲਾ ਹੁਣ ਤੂੰ ਵੀ ਕੀ ਕਹਿਣਾ,
ਕੁਛ ਹੋਰ ਪਿਆ
ਨਹੀਂ ਨਹੀਂ, ਉਹ ਵੀ ਦੂਜਿਆਂ ਦਾ, ਹੋਰ ਦਾ ਕਿਸੇ ਦਾ, ਮੇਰਾ ਤਾਂ ਆਹੀ ਹੈ।
ਆਹੀ ਆ।
ਆਹੀ ਹੈ। ਕਿੰਨੇ ਪੈ ਲੈਣੇ ਜੀ?
ਵੀਹ ਹਜ਼ਾਰ ਕਹਿੰਦਾ।
ਲੈ ਲਓ ਜਿਹੜੇ ਲੈਣੇ ਆ।
ਚਲੋ ਤੂੰ ਦੱਸ ਦੇ ਜੇ ਦੇਣਾ ਹੋਵੇ।
ਉਹ ਫੋਕ ਤਾਂ ਹੋਊ ਨਾਲ।
ਮੇਰਾ ਤਾਂ ਹੋਣਾ ਹੀ
ਆ ਲੱਗ ਜੂ ਪਤਾ ਬਾਈ, ਵੇਖ ਲਓ ਆਪਦਾ। ਤੂੰ ਵੀ ਦੇਖਣ ਆਇਆ? ਮੈਂ ਕਿਹਾ ਦੇਖਣ ਆਇਆ ਖਣੀ ਤੂੰ ਵੀ। ਸੌਦਾ ਹੁੰਦਾ ਵੇਂਦੇ।
ਆ। ਪਹਿਲੀ।
ਇੱਧਰ ਇਹ ਤਾਂ ਫੋਕ ਨਾ, ਇੱਧਰ ਫੋਕ ਹਾਂ ਫੋਕ।
ਉਹ ਗਿਆ, ਮੈਂ ਕਿਹੜਾ ਇਹਨੂੰ ਖਾਣਾ।
ਆ ਤੁਹਾਡੇ ਸਾਹਮਣੇ ਹੀ ਆ।
ਹਾਂਜੀ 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 ਹਾਂਜੀ।
ਲਾ ਲਾਂਗੇ ਕੋਈ ਨਾ, ਮੈਂ ਲਾ ਕੇ ਦੱਸਦਾ।
ਕੋਈ ਨਹੀਂ। ਹੋਰ ਦੱਸੋ ਕਿੰਨੇ ਪੈਸੇ ਨੇ?
ਪੱਕੀ ਆ ਮੰਡੀ ਵਾਲੇ ਬੈਠੇ। ਨਹੀਂ ਬਈ, ਸੌਦਾ ਉਹਨਾਂ ਨਾਲ ਬਣਿਆ ਨਹੀਂਗਾ, ਉਹ ਬਾਹਲਾ ਫਰਕ ਰੱਖਦੇ ਸੀਗੇ ਰੇਟ ਦਾ। ਹੁਣ ਹੋਰ ਕੋਈ ਵੇਖਾਂਗੇ ਕੀ ਗੱਲ। ਮੰਡੀ 'ਚ ਇਦਾਂ ਵੀ ਤਰ੍ਹਾਂ ਤਰ੍ਹਾਂ ਦੇ ਲੋਕ ਮਿਲਦੇ ਆ, ਤਜਰਬਾ ਹੁੰਦਾ ਬੰਦੇ ਦਾ ਹਨਾ। ਕੋਈ ਸਿਆਣਾ ਬੰਦਾ ਕੋਈ ਸਿਆਣੀ ਗੱਲ ਕਰਦਾ ਵਾ, ਕੋਈ ਆਪਦੇ ਵਰਗਾ ਕੋਈ ਉਹੋ ਜਿਹੀ ਗੱਲ ਕਰਦਾ ਵਾ ਟਾਈਮ ਪਾਸ ਕਰਨ ਨੂੰ, ਕੋਈ ਮੁੱਦਾ ਸਰਕਾਰ ਦਾ, ਕੋਈ ਕਲਾਕਾਰਾਂ ਨੂੰ ਪਿੱਟੀ ਜਾਂਦਾ, ਕੋਈ ਕਾਸੇ ਨੂੰ, ਕੋਈ ਪੈਸੇ ਬਾਹਲੇ ਆ, ਕਿਸੇ ਕੋਲੇ ਥੋੜ੍ਹੇ ਆ। ਇੱਥੇ ਸਾਰੇ ਤਰ੍ਹਾਂ ਦੀਆਂ ਜਾਣੀ ਕਿ ਗੱਲਾਂ ਬਾਤਾਂ ਹੁੰਦੀਆਂ, ਠੀਕ ਆ।